ਇਹ ਅਠਾਰਾਂ ਤਰੀਕ ਨੂੰ ਆਪਣੇ ਸੁਨੀਲ ਕੁਮਾਰ ਸ਼ੀਲਾ ਕਰਿਆਨਾ ਸਟੋਰ ਆ ਲੋਪੋਕੇ, ਉੱਥੇ ਇਹਨਾਂ ਚਾਰਾਂ ਦੋਸ਼ੀਆਂ ਨੇ ਪਿਸਟਲ ਦੀ ਨੋਕ ਤੇ ਜਿਹੜਾ ਉਹ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਜਿਸ ਤੇ ਜਿਹੜਾ ਵਾ ਮੁਕੱਦਮਾ ਦਰਜ ਕਰਕੇ ਐਸਐਚਓ ਸਾਹਿਬ ਲੋਪੋਕੇ ਨੇ ਜਿਹੜੀ ਆ ਇਹ ਤਫਤੀਸ਼ ਅਮਲ ਵਿੱਚ ਲਿਆਂਦੀ ਸੀ। ਜੋ ਇਹ ਬੜੀ ਛੇਤੀ ਅ, ਇਹਨਾਂ ਦੋਸ਼ੀਆਂ ਨੂੰ ਟਰੇਸ ਕਰਦੇ ਹੋਏ ਜਿਹੜਾ ਵਾ ਉਹ ਚਾਰ ਦੋਸ਼ੀਆਂ ਨੂੰ ਅਰੈਸਟ ਕੀਤਾ ਵਾ, ਜਿਨ੍ਹਾਂ ਦੇ ਨਾਮ ਬਲਜੀਤ ਸਿੰਘ ਏਲੀਅਸ ਬਾਬਾ, ਵਿਸ਼ਾਲ ਜਿਹੜਾ ਇਹ ਓਡਰ ਪਿੰਡ ਦਾ ਰਹਿਣ ਵਾਲਾ, ਰਾਮੂ ਠੱਠੇ ਪਿੰਡ ਦਾ ਆ ਤੇ ਸੂਰਜ ਭੁਰਜੀ ਕੋਟ ਖਾਲਸੇ ਦਾ ਰਹਿਣ ਵਾਲਾ। ਜੋ ਇਹਨਾਂ ਨੇ ਇਸ ਤੋਂ ਬਾਅਦ ਵੀ ਇੱਕ ਵਾਰਦਾਤ ਜਿਹੜੀ ਆ ਉਹ ਅ, ਰੈਡੀਮੇਡ ਕੱਪੜੇ ਦੀ ਦੁਕਾਨ ਸੀਗੀ ਅਟਾਰੀ, ਉੱਥੇ ਵੀ ਜਿਹੜੀ ਇਹਨਾਂ ਨੇ ਕੀਤੀ ਸੀਗੀ। ਇਹ ਇਹਨਾਂ ਦੇ ਕਾਬੂ ਆਉਣ ਦੇ ਨਾਲ ਇਹ ਦੋਵੇਂ ਵਾਰਦਾਤਾਂ ਜਿਹੜੀਆਂ ਨੇ ਉਹ ਟਰੇਸ ਹੋਈਆਂ ਨੇ। ਇਸ ਤੋਂ ਇਲਾਵਾ ਜਿਹੜਾ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਹੋਇਆ, ਉਹ ਵੀ ਇਹਨਾਂ ਦਾ ਖੋਹ ਕੀਤਾ ਹੋਇਆ ਤੇ ਵਾਰਦਾਤ ਵੇਲੇ ਵਰਤਿਆ ਜਿਹੜਾ ਪਿਸਟਲ ਆ ਬੱਤੀ ਬੋਰ ਦਾ, ਉਹ ਰਿਕਵਰ ਕੀਤਾ, ਨਾਲ ਦੋ ਜਿਹੜੇ ਜਿੰਦਾ ਰੌਂਦ ਨੇ, ਕਿਰਚੋ ਜਿਹੜੀ ਆ ਉਹ ਅ, ਬਰਾਮਦ ਹੋਈ ਹੈ।
ਤੇ ਇਹਨਾਂ ਦੇ ਪਰਚੇ ਵੀ?
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਸੀ ਜਾਂ ਪਹਿਲਾਂ ਵੀ ਕੋਈ ਇਹਦੇ ਲੁੱਟਾਂ ਖੋਹਾਂ ਕੀਤੀਆਂ?
ਹਾਂਜੀ ਹਾਂਜੀ ਇਹਦੇ ਵਿੱਚ ਇਹ- ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਆ। ਪਹਿਲਾਂ ਇਹਨਾਂ ਦੇ ਖਿਲਾਫ ਜਿਹੜੇ ਆ ਤਿੰਨ ਸੌ ਸੱਤ ਵਗੈਰਾ ਦੇ ਜਿਹੜੇ ਪਰਚੇ ਉਹ ਅ, ਦਰਜ ਨੇ। ਹੋਰਨਾਂ ਥਾਣਿਆਂ ਵਿੱਚ ਵੀ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋ ਸਕਦੇ ਆ, ਉਹ ਵੀ ਅਸੀਂ ਪਤਾ ਕਰ ਰਹੇ ਹਾਂ।
ਹੁਣ ਕਿਹੜੀ ਕਿਹੜੀ ਧਾਰਾ ਲਾਈ ਗਈ ਇਹਨਾਂ ਨੂੰ?
ਇਹਨਾਂ ਤੇ ਤਿੰਨ ਸੌ ਨੌਂ, ਬਾਹਠ ਤਿੰਨ ਬੀਐਨਐਸ ਦੇ ਤਹਿਤ ਜਿਹੜਾ ਵਾ ਉਹ ਅ, ਥਾਣੇ ਲੋਪੋਕੇ ਮੁਕੱਦਮਾ ਦਰਜ ਹੈ।
ਜਿਹੜਾ ਪਿਸਟਲ ਬਰਾਮਦ ਹੋਇਆ ਨਜਾਇਜ਼ ਆ ਕਿ ਜਾਇਜ਼ ਆ?
ਹਾਂਜੀ ਹਾਂਜੀ ਨਜਾਇਜ਼ ਪਿਸਟਲ ਹੈ ਜੀ ਬੱਤੀ ਬੋਰ ਦਾ।
ਠੀਕ ਹੈ ਜੀ।